ਹਾਂਜੀ ਦੋਸਤੋ, ਹੁਣ ਆਪਾਂ ਕਰਦੇ ਹਾਂ ਜੀ computer ਦਾ ਪਾਰਟ ਕਰਦੇ ਹਾਂ ਜੀ। ਹਾਂਜੀ, 111 ਤੋਂ ਲੈ 120 ਨੰਬਰ ਤੱਕ ਨੇ ਕੁਐਸਚਨ ਇਹ। ਹਾਂਜੀ, ਪਹਿਲਾ ਕੁਐਸਚਨ ਦੀ ਆਪਣਾ, dash memory stores data and program instruction that are used frequently so the CPU can access the quickly. ਹਾਂਜੀ, ਇਹਦਾ ਆਨਸਰ ਕੀ ਹੈ 111ਵੇਂ ਦਾ? ਬੀ ਆਪਸ਼ਨ ਜੀ, ਕੈਚ ਮੈਮਰੀ। 112ਵੇਂ ਦਾ ਕੀ ਹੈ ਜੀ? ਬਾਇਓਸ ਦਾ basic input output system, D option ਹੈ ਜੀ। 13ਵੇਂ ਦਾ ਕੀ ਆਨਸਰ ਹੈ ਜੀ 113ਵੇਂ ਦਾ? computer ਦਾ ਫੁੱਲ ਫਾਰਮ ਕੀ ਹੈ ਜੀ? ਹਾਂਜੀ, ਇਹ option B, common operating machine purposely used for technological and educational research. ਹਾਂਜੀ, ਬੀ ਆਪਸ਼ਨ ਹੈ ਜੀ। 114ਵੇਂ ਦੇਖਦੇ ਹਾਂ ਆਪਾਂ ਆਨਸਰ ਕੀ ਹੈ ਜੀ। ਆਈਪੀ ਐਡਰੈਸ ਨੂੰ ਮੈਕ ਐਡਰੈਸ ਵਿੱਚ ਅਤੇ ਮੈਕ ਐਡਰੈਸ ਨੂੰ ਆਈਪੀ ਐਡਰੈਸ ਵਿੱਚ ਤਬਦੀਲ ਕਰਦਾ ਕਿਹੜਾ ਪ੍ਰੋਟੋਕੋਲ ਕਰਦਾ ਜੀ? ਹਾਂਜੀ, ARP protocol ਆ ਉਹ, ਸੀ ਆਪਸ਼ਨ ਕਰੈਕਟ ਆਨਸਰ ਹੈ। ARP ਦੀ ਫੁੱਲ ਫਾਰਮ ਲਿਖ ਲਓ ਤੁਸੀਂ ਇੱਕ ਵਾਰ, ਇਹ ਜੇ ਲੋੜ ਪਈ ਅੱਗੇ ਨੈਕਸਟ ਕਦੇ ਪੇਪਰ 'ਚ। ARP full form ਹੈ address resolution protocol, ਠੀਕ ਹੈ ਜੀ, ਯਾਦ ਰੱਖ ਲਿਓ। 115ਵੇਂ, what is full form IPsec? ਹਾਂਜੀ, IPsec ਦੀ ਫੁੱਲ ਫਾਰਮ ਕੀ ਹੈ? ਹਾਂਜੀ, ਡੀ ਆਪਸ਼ਨ ਕਰੈਕਟ ਹੈ, internet protocol security, D option correct ਕਰ ਲਓ ਇਹਦਾ। 116ਵੇਂ ਦਾ ਆਨਸਰ ਕੀ ਹੈ ਜੀ ਆਪਣਾ? ਹਾਂਜੀ, 116ਵੇਂ ਆਨਸਰ ਹੈ ਬੀ, ਐਗਜ਼ੈਕਟ, ਠੀਕ ਹੈ ਜੀ, ਇਹ ਫੰਕਸ਼ਨ ਹੁੰਦਾ ਇਹ। 117ਵੇਂ ਦਾ ਆਨਸਰ ਦੇਖੋ ਜੀ, ਐਕਸਲ ਦੇ ਵਿੱਚ ਮੈਕਰੋਸ ਦਾ ਆਰ ਕੀ ਹੁੰਦੇ ਨੇ? ਹਾਂਜੀ, ਸੀ ਜੀ correct answer, a set of actions that can be recorded and run multiple times. ਹਾਂਜੀ, 118ਵਾਂ ਦੇਖ ਲਓ ਜੀ। 118ਵੇਂ ਦਾ .ppt ਕੀ ਹੁੰਦੀ ਹੈ ਇਹ? ਹਾਂਜੀ, PPTM ਕੀ ਹੁੰਦਾ ਹੈ? ਬੀ ਆਪਸ਼ਨ ਹੈ, ਮੈਕਰੋ ਇਨੇਬਲਡ ਪ੍ਰੈਜੈਂਟੇਸ਼ਨ ਫਾਈਲ ਹੁੰਦੀ ਹੈ। 119ਵਾਂ ਦੇਖੋ ਜੀ। ਹਾਂਜੀ, ਕਿਹੜੀ ਆਪਸ਼ਨ ਨਹੀਂ ਹੁੰਦੀ ਮਾਈਕਰੋਸਾਫਟ ਵਰਡ ਦੇ ਵਿੱਚ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਡੀ ਆਪਸ਼ਨ, ਟੋਗਲ, ਠੀਕ ਹੈ ਜੀ। ਹਾਂਜੀ, 120 ਲਾਸਟ ਕੁਐਸਚਨ ਦੇਖ ਲਓ ਜੀ ਕੁਐਸਚਨ ਆਪਣਾ। ਹਾਂਜੀ, 120 ਦਾ ਆਨਸਰ ਜੀ ਆਪਣਾ ਕਰੈਕਟ ਬੀ ਆਪਸ਼ਨ ਹੈ ਜੀ, ਸ਼ਿਫਟ ਪਲੱਸ F3। ਹਾਂਜੀ, ਮਿਲਾ ਲਓ ਤੁਸੀਂ ਆਪਣੇ ਨੰਬਰ ਕਿੰਨੇ ਬਣ ਗਏ ਜੀ, ਹੈ ਨਾ? ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨੇ ਬਣੇ ਨੇ ਜੀ। ਧੰਨਵਾਦ।